ਆਹ ਸਾਹਮਣੇ ਛੋਟਾ ਅੰਬਾ, ਜਸ਼ਨਦੀਪ ਸਿੰਘ ਨਾਮ ਹੈ, ਕਰਦਾ ਹੋਇਆ ਕੋਸ਼ਿਸ਼, ਲੱਗਾ ਹੋਇਆ ਜ਼ੋਰ, ਢੋਲਣ ਪਿੰਡ ਦੀ ਧਰਤੀ ਬਾਬਾ।
ਕਿ ਅੱਜ ਦੁਨੀਆ ਦਾ ਸਟਾਰ ਬਣਿਆ ਹੈ। ਇਸੇ ਤਰ੍ਹਾਂ ਜਾਫੀ ਨੇ ਵੀ ਦੁਨੀਆ ਦਾ ਸਟਾਰ ਬਣਨਾ ਹੈ। ਆਹ ਲੱਗ ਗਿਆ ਜੱਫਾ ਲੱਗਦਾ, ਆਹ ਲੱਗ ਗਿਆ ਜੱਫਾ ਲੱਗਦਾ, ਆਹ ਲੱਗ ਗਿਆ ਜੱਫਾ ਲੱਗਦਾ। ਇਹ
ਪਿੰਡ ਦੀ ਟੱਕਰ ਆ, ਬੱਲੇ ਬੱਲੇ ਬੱਲੇ।
ਮੈਨੂੰ ਲੱਗਦਾ ਸੁਖਚੈਨ ਤੀਜਾ 5000 ਵਾਲਾ ਲੱਗ ਗਿਆ ਲੱਗਦਾ। ਆ ਮੰਨੇ ਢੋਲਣ ਦਾ ਦੂਜਾ, ਆਹ ਬੱਲੇ ਬੱਲੇ ਹੋ ਗਈ। ਮੋਨੂ ਸੁੰਦਰ, ਸੋਨੂ ਸੁੰਦਰ ਵੱਡੇ ਨਾਮ ਬਣ ਗਏ ਕਬੱਡੀ ਦੇ ਵਿੱਚ। ਆਹ ਪਟਾਕੇ, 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 ਗੁੱਟ ਫੜ ਬੱਜੀ।
ਤਾੜੀਆਂ ਮਾਰ ਜ਼ੋਰਦਾਰ। ਇਹ ਅੱਧੇ ਸਮੇਂ ਦਾ ਅੰਕੜਾ ਹੈ। ਲਓ ਸਾਹਮਣੇ ਗੋਰਾ ਕਬੱਡੀ ਪਾ ਰਿਹਾ।
24, 24 ਤੇ 20 ਦਾ ਕੁੱਲ ਮਿਲਾ ਕੇ 4 ਨੰਬਰ ਦਾ ਫਰਕ ਮੇਰੇ ਮਿੱਤਰੋ। ਇਧਰ ਕਹਿੰਦੇ ਮਾਲਕ ਵੱਡੇ ਵੱਡੇ ਆ, ਬੈਂਕ ਵਾਲੇ ਬਾਜੂ ਸਾਡੇ ਭਰਾ ਦਾ ਵਿਆਹ ਕਰਨਾ ਧੰਨਵਾਦ ਹੈ। 16 ਤਰੀਕ ਵੱਡਾ ਮੇਲਾ ਸੁਰ ਸਿੰਘ ਦੇ ਵਿੱਚ। ਇੱਧਰ ਆ ਗੋਰਾ ਰਾਜੂ ਵਾਲਾ ਲਾਲਾ ਪਰਾਂ ਸੁੱਟਦਾ ਨੌਜਵਾਨ ਗੱਭਰੂ। ਆ ਮੈਦਾਨਾਂ ਦੀ ਹੈ, ਆਉਣ ਵਾਲੇ ਸਮੇਂ ਵਿੱਚ ਗੱਲ ਆਸਟ੍ਰੇਲੀਆ ਦੀ ਹੋਣੀ ਹੈ ਤੇ ਮਝੈਲ ਦੇ ਕੈਮਰੇ ਤੋਂ ਪਾਸੇ ਹੋ ਭਰਾ ਬਣ ਕੇ ਤੇ ਬੜੀ ਮਿਹਰਬਾਨੀ ਹੈ ਮਝੈਲ ਟੀਵੀ ਚਮਕੌਰ ਲਵਲਾਨ ਤੇ ਨਾਲ ਸਾਡੇ ਵੀਰ ਨੇ ਉਧਰ ਅਮਰਤ ਲਵਲਾਨ, ਜਿਹੜੇ ਕਹਿੰਦੇ ਲਾਈਵ ਦੀ ਵੱਡੀ ਸੇਵਾ ਭਰਾਵਾਂ ਨੇ ਕੀਤੀ ਆ। ਆ ਬਘੇਲੇ ਦਾ ਚੇਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ, ਦੋ ਸਗੇ ਭਰਾ ਕੰਨੀਆਂ ਦੇ ਉੱਪਰ ਆ, ਮੋਨੂ ਸੁੰਦਰ, ਸੋਨੂ ਸੁੰਦਰ ਵੱਡੇ ਨਾਮ ਬਣ ਗਏ ਕਬੱਡੀ ਦੇ ਵਿੱਚ। ਆਹ ਪਟਾਕੇ, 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 ਗੁੱਟ ਫੜ ਬੱਜੀ ਕੈਂਚੀ, ਲੱਗਾ ਜ਼ੋਰ। ਉਹ ਢੋਲ ਵਾਲੇ ਤਾੜੀਆਂ, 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 ਤਾੜੀਆਂ।
ਮੈਂ ਮੁੱਦਤ ਮਗਰੋਂ ਪੁੱਛਿਆ ਉਹਨਾਂ ਹਾਲ ਜਲੰਧਰ ਤੋਂ, ਅੱਜ ਸੱਜਣਾਂ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ। ਇਹ ਮੋਨੂ
ਲੱਗਿਆ ਹੈ ਰਾਜਾ ਮੋੜਕੀਆਂ ਦੀ ਕੱਟੀ, ਆਖ ਮੰਨੇ ਢੋਲਣ ਨੂੰ 5500 ਦਿੱਤਾ ਜਾਣਾ ਵੀ ਤੇਰੇ ਦੋ ਜੱਫਿਆਂ ਤੇ। ਇੱਕ ਲੱਗ ਗਿਆ, ਦੋ ਜੱਫੇ ਪੈਂਡਿੰਗ ਨੇ। ਆਹ ਸਾਹਮਣੇ ਛੋਟਾ ਅੰਬਾ, ਜਸ਼ਨਦੀਪ ਸਿੰਘ ਨਾਮ ਹੈ, ਕਰਦਾ ਹੋਇਆ ਕੋਸ਼ਿਸ਼, ਲੱਗਾ ਹੋਇਆ ਜ਼ੋਰ, ਢੋਲਣ ਪਿੰਡ ਦੀ ਧਰਤੀ ਬਾਬਾ।
ਲੈ ਵੀ ਆਉਂਦੇ ਆ। ਮੈਂ ਇੱਕ ਗੱਲ ਕਹਾਂ, ਆਉਣ ਵਾਲਾ ਦਿਨ ਬਦਿਨ ਦੀ ਖੇਡ ਦੇ ਵਿੱਚ ਬੜਾ ਨਿਖਾਰ ਆ ਰਿਹਾ ਹੈ ਤੇ ਜਦੋਂ ਇਹ ਲੱਗਦਾ ਨਾ ਤੇ ਅੰਬਾ ਬੜੇ ਗੌਰ ਨਾਲ ਵੇਂਹਦਾ ਹੈ ਵੀ ਕਿਹੜੇ ਦਾਅ ਦੀ ਜੱਗਿਆ ਕਿੱਥੇ ਕਮੀ ਰਹਿੰਦੀ ਹੈ। ਲੱਗਦਾ ਘਰ ਕਲਾਸਾਂ ਵੀ ਲੱਗਦੀਆਂ ਹੋਣਗੀਆਂ, ਲੱਗਣੀਆਂ ਵੀ ਚਾਹੀਦੀਆਂ, ਕਿਉਂਕਿ ਜਿਹੜੀ ਮਿਹਨਤ ਹੈ ਆਪ ਉਹ ਸਾਰੀ ਉਮਰ ਮਲਕੀਤ ਕੰਮ ਆਉਂਦੇ ਆ ਬੰਦੇ ਦੇ। ਆਹ ਸਾਹਮਣੇ ਅਗਲੀ ਰੇਡ, ਇਹ ਬਣਦਾ ਵੀ ਬੁਲੰਦ ਹੁੰਦੇ ਆ। ਜਦੋਂ ਅਰਸ਼ ਨਵਾਂ ਨਵਾਂ ਉੱਠਿਆ, ਅਰਸ਼ ਵੀ ਇਦਾਂ ਦਾ ਹੀ ਸੀਗਾ, ਥੋੜਾ ਸੰਗਾਊ ਸੀ ਬਾਜੂ, ਪਰ ਜਦੋਂ ਸੁਖਮਨ ਦੇ ਨਾਲ ਖੇਡ ਖੇਡ ਕੇ ਅੱਜ ਦੁਨੀਆ ਦਾ ਸਟਾਰ ਬਣਿਆ ਹੈ, ਇਸੇ ਤਰ੍ਹਾਂ ਜਾਫੀ ਨੇ ਵੀ ਦੁਨੀਆ ਦਾ ਸਟਾਰ ਬਣਨਾ ਹੈ।
ਆਹ ਲੱਗ ਗਿਆ ਜੱਫਾ ਲੱਗਦਾ, ਆਹ ਲੱਗ ਗਿਆ ਜੱਫਾ ਲੱਗਦਾ, ਆਹ ਲੱਗ ਗਿਆ ਜੱਫਾ ਲੱਗਦਾ। ਏ ਤਾੜੀਆਂ ਵਾਲਾ ਜੱਫਾ, ਏ ਬੱਲੇ ਬੱਲੇ ਬੱਲੇ।
ਤਰੀਕ ਨੂੰ ਸੱਚਖੰਡ ਵਾਸੀ ਸੰਤ ਬਾਬਾ ਦਇਆ ਸਿੰਘ ਜੀ ਯਾਦਗਾਰੀ ਕਬੱਡੀ ਕੱਪ ਜਿਹੜਾ ਸੁਰ ਸਿੰਘ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਸਾਰੇ ਪਿੰਡ ਵੱਲੋਂ ਸੱਦੇ ਪੱਤਰ ਨੇ। ਜਸਕਰਨ ਸਿੰਘ ਢਿੱਲੋਂ, GRD transport Canada ਵਾਲਾ, ਮੌਂਟਰੀਅਲ ਤੋਂ ਵੱਡਾ ਸਪਾਂਸਰ ਹੈ ਉਸ ਟੂਰਨਾਮੈਂਟ ਦਾ। ਆਹ ਗੁੱਡੇ ਦੀ ਕਬੱਡੀ ਤੇ ਦੇਖਾਂਗੇ ਨੌਜਵਾਨ, ਇਹ ਕਹਿੰਦੇ ਨੌਜਵਾਨ ਮੋਨੂ ਕੋ ਸੋਨੂ ਕੋਸ਼ਿਸ਼ ਕਰਦਾ ਹੈ, ਸਿੰਧੜ ਕਲਾਂ ਦੀ ਧਰਤੀ ਗੋਰਾ ਫੇਰ ਆ ਗਿਆ।
ਦੁਨੀਆ ਵਿੱਚ ਪ੍ਰਸਿੱਧ ਹੋਇਆ ਟੀਟੀ ਵਰਗੇ ਕਹਿੰਦੇ ਵੱਡੇ ਮੱਲਾਂ ਦਾ ਪਿੰਡ ਹੈ, ਮਹਿਤਾਬ ਵਰਗੇ ਗਿੰਦਾ ਸਾਡਾ ਵੀਰ ਵਿਛੜ ਗਿਆ ਸਾਡੇ ਤੋਂ, ਭਾਣੇ ਵਾਪਰ ਜਾਂਦੇ ਆ। ਗੋਰਾ ਗੜਾ ਰਾਜੋਕੇ ਪਿੰਡ ਦਾ ਮੇਰੇ ਮਿੱਤਰੋ। ਗੱਲ ਸੱਟਾ ਕਹਿੰਦੇ ਅਮਰੀਕਾ ਵਿੱਚ ਰਹਿੰਦਾ ਹੈ। ਗੱਲ ਦੁਨੀਆ ਵਿੱਚ ਵੱਡੀ ਹੋਈ ਮੇਰੇ ਮਿੱਤਰੋ। ਅਰੰਬਾ ਸੁਰ ਸਿੰਘ ਆ, ਬੱਲੇ ਬੱਲੇ ਜੱਫਾ ਟਾਵਾ ਖਾਂਦਾ ਏ, ਟਾਵੇਂ ਜੱਫੇ ਲੱਗਦੇ ਆ। ਉਧਰ ਬਾਬਾ ਮੇਘ ਸਿੰਘ ਜੀ ਸ਼ਹੀਦ, ਵੱਡਾ ਮੇਲਾ ਕਹਿੰਦੇ ਕਾਲੀਏ ਸਕੱਤਰ ਦੀ ਧਰਤੀ ਤੇ ਹੋਣਾ ਹੈ। ਇੱਕ ਪਾਸੇ ਫਰੰਦੀਪੁਰੀ ਗੋਪੀ ਦੀ ਟੀਮ ਤੇ ਦੂਸਰੇ ਪਾਸੇ ਸਾਡਾ ਵੀਰ ਹੈ ਭੋਰੇ ਵਾਲਾ ਗਿੰਦਰ, ਮਹਾਨ ਕਬੱਡੀ ਖਿਡਾਰੀ।
ਸਿੰਘ ਜੀ ਵੱਡਾ ਮਾਨ ਸਨਮਾਨ ਪਹੁੰਚਦਾ ਕਰਦੇ ਆ, ਲਾਈਵ ਦੀ ਵੱਡੀ ਸੇਵਾ ਹੈ। ਇੱਧਰ ਢੋਲਣ ਵਾਲਾ ਫੇਰ ਆ ਗਿਆ ਹੈ, ਵੱਡੇ ਜਿਗਰੇ ਵਾਲਾ ਹੈ। ਅੱਜ ਵੱਡਾ ਮਾਨ ਸਨਮਾਨ ਦੇਸੀ ਘਿਓ ਦੇ ਟੀਮ ਦੇ ਨਾਲ ਕੀਤਾ ਜਾਣਾ। ਪਿੰਡ ਵਾਲੇ ਨੂੰ ਪਿੰਡ ਦੀ ਟੱਕਰ ਆ। ਬੱਲੇ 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 ਬੱਲੇ।
ਮੈਨੂੰ ਲੱਗਦਾ ਸੁਖਚੈਨ ਇਹ ਤੀਜਾ 5000 ਵਾਲਾ ਲੱਗ ਗਿਆ ਲੱਗਦਾ ਆ। ਮੰਨੇ ਢੋਲਣ ਦਾ ਦੂਜਾ ਆ। ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਮੰਨਾ ਵੀ ਕਹਿੰਦੇ ਬਹਿ ਜਾ ਬਹਿ ਜਾ ਕਰਵਾਈ ਜਾਂਦਾ, ਪਾਸੇ ਜਿਹੜੇ ਬਾਬਿਆਂ ਦਾ ਜ਼ੋਰ ਲੱਗੀ ਜਾਂਦਾ ਵੀ ਮੁੰਡਾ ਸਾਡੇ ਵਾਲਾ ਵੱਟ ਕੱਢੀ ਆਉਂਦਾ। ਇਹਦੇ ਤੇ ਲਹਿੰਦੇ ਪੰਜਾਬ ਵਾਲਿਆਂ ਦਾ ਪਿਆਰ ਹੈ ਤੇ ਗੱਲ ਤਰਸੇਮ ਵਪਾਰੀ ਦੀ ਹੈ, ਗੱਲ ਬਾਬਾ ਚੰਨ ਸਿੰਘ ਜੀ ਰਾਜੋਕੇ ਦੀ ਹੈ, ਗੱਲ ਗੁਰਪ੍ਰਤਾਪ ਯੂਕੇ ਦੀ ਹੈ, ਜਿਨ੍ਹਾਂ ਵੱਲੋਂ ਸਨਮਾਨ ਵੀ ਵੱਡੇ ਪੱਧਰ ਤੇ ਸਾਡੇ ਭਰਾ ਢਿੱਲੋਂ ਢੋਲਣ ਦਾ ਕੀਤਾ ਜਾਣਾ ਹੈ। ਇਧਰ ਭੀਮ ਹੈ ਸੁਰ ਸਿੰਘ ਵਾਲਾ, ਬਾਬਾ ਭਲਵਾਨ ਵੀ ਵੱਡਾ ਉਸ ਧਰਤੀ ਦਾ। ਉਧਰ ਗੇਲਾ ਸਰਪੰਚ ਹੈ, ਨਾਲ ਕਹਿੰਦੇ ਸੋਨੂ ਤੇ ਮੋਨੂ ਸਗੇ ਭਰਾ ਤੇ ਜਗਦੇਵ ਕਲਾਂ ਦਾ ਲੋਧੀ ਹੈ। ਆਹ ਲੋਧੀ ਆ ਜਗਦੇਵ ਕਲਾਂ ਵਾਲਾ। ਆਹ ਜਾਫੀ ਨੇ ਇਹ ਦਾ ਨਾਲ ਵੱਡੇ ਵੱਡੇ ਮੱਲ ਫੜ ਕੇ ਮੂੰਹ ਤੇ ਮਾਰੇ ਹੋਏ ਆ। ਕਬੱਡੀ ਕੌਣ ਪਾਵੇਗਾ ਫਿਰ?
ਅਸੀਂ ਕਦੇ ਨਹੀਂ ਭੁਲਾ ਸਕਦੇ। ਇਹ ਮੁੰਡਾ ਕਹਿੰਦੇ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੋਂ ਆਇਆ ਔਰ ਬਾਬਾ ਸੰਤ ਖਾਲਸਾ ਜੀ ਦੀ ਕਿਰਪਾ ਵੱਡੀ ਹੈ, ਯਾਦਗਾਰੀ ਸ਼ੋਅ ਮੈਚ ਖੇਡ ਰਿਹਾ ਹੈ। ਢੋਲਣ ਪਿੰਡ ਦੀ ਧਰਤੀ ਹੈ, ਕਾਕੇ ਦੀ ਕਬੱਡੀ ਹੈ। ਜੱਗਿਆ ਹੋ ਜਾ ਸਾਹਮਣੇ, ਆਖ ਮੰਨੇ ਨੂੰ 5500, 5500। ਤੀਸਰਾ ਜੱਫਾ ਸੁਖਚੈਨ ਸ਼ਾਹ ਹੋਣਾਂ ਵੱਲੋਂ, ਜਗਰਾਜ ਸਿੰਘ, ਹਰਜੀਤ ਸਿੰਘ ਉਹਨਾਂ ਵੱਲੋਂ।
ਲਓ, ਮੈਨੂੰ ਲੱਗਦਾ ਤੀਜਾ। ਅੱਠ ਮੰਨਿਆ, ਅੱਠ ਮੰਨਿਆ, ਅੱਠ ਮੰਨਿਆ। ਕਰਾ ਦੇ ਬਹਿ ਜਾ ਬਹਿ ਜਾ, ਉਹ ਕਰਾ ਦੇ ਬਹਿ ਜਾ ਬਹਿ ਜਾ। ਮੰਨਾ ਢੋਲਣ।
ਕਿਆ ਬਾਤ ਵੀ, 5500 ਦੇ ਤਿੰਨ ਜੱਫੇ ਨੌਜਵਾਨ ਦੇ ਜਿਹੜਾ ਕਹਿੰਦੇ ਖੇਡੇ
ਸਿੰਘ ਨੰਬਰ ਮੀਆਂ ਕਬੱਡੀ ਕਲੱਬ ਵੈਂਕੂਵਰ ਦੀ ਟੀਮ ਦੇ ਲਈ ਨੌਜਵਾਨ ਨੇ ਕਹਿੰਦੇ ਕੈਨੇਡਾ ਦੇ ਮੈਦਾਨਾਂ ਵਿੱਚ ਜੱਫੇ ਲਾਏ ਹੈ। ਜਗਰਾਜ ਢਿੱਲੋਂ, ਸੁਖਚੈਨ ਸ਼ਾਹ, ਹੁਸਨ ਢਿੱਲੋਂ, ਦੀਪ ਢਿੱਲੋਂ, ਹਰਜੀਤ ਢਿੱਲੋਂ ਤੇ ਗੋਲੂ ਢੋਲਣ, ਉਹਨਾਂ ਵੱਲੋਂ 5500 ਜਿਹੜਾ, ਨਾਲ ਗੋਪੀ ਕੈਨੇਡਾ ਉਹਨਾਂ ਵੱਲੋਂ 5500 ਜਿਹੜਾ ਆ ਗਿਆ।
ਆਓ 55। ਇਹ ਮੱਲ ਨੇ ਤੁਹਾਡੇ ਪਿੰਡ ਦਾ ਨਾਂ ਕੈਨੇਡਾ ਤੱਕ ਰੋਸ਼ਨ ਕਰ ਦਿੱਤਾ। ਸੁਖਚੈਨ ਮੈਚ ਵੀ ਸਿਰੇ ਦਾ ਐਨ ਚੋਟੀ ਦਾ। ਬਾਬੇ ਨਾਨਕ ਦੀ ਮਿਹਰ, ਬਾਰਿਸ਼ ਵੀ ਰੋਕੀ ਹੈ। ਉਹ ਜੱਫੇ ਤੇ ਜੱਫਾ ਠਾ ਜੱਫਾ, ਜੱਫੇ ਤੇ ਜੱਫਾ ਠਾ ਜੱਫਾ। ਇੱਕ ਪਾਸੇ ਗੋਰਾ, ਆਹ ਗੱਲਾਂ ਵੱਡੀਆਂ ਨੇ।
ਵਾਹ ਵਾਹ,
ਜੇ ਟਾਈਮ ਥੋੜਾ ਜਿਹਾ ਹੋਰ ਹੁੰਦਾ ਤੇ ਜਸ਼ਨ
ਥੋੜੀ ਗਰਾਊਂਡ ਤੇ ਢੋਲਣ ਸਾਹਿਬ ਵੀਰਾਂ ਨੂੰ ਬੇਨਤੀ ਕਰੋ ਯਾਰ, ਥੋੜਾ ਵੀਰਾਂ ਨੂੰ ਬੇਨਤੀ ਕਰੋ ਸਤਿਕਾਰ ਸਹਿਤ ਵੀ ਥੋੜਾ ਪਿੱਛੇ ਨੂੰ ਹਟ ਜਾਈਏ ਤੇ ਗਰਾਊਂਡ ਦਾ ਮਾਹੌਲ ਆ ਥੋੜਾ ਵਧੀਆ ਸਾਫ ਸੁਥਰਾ ਰਵੇ। ਅਮਰਤ ਲਵਲਾਨ ਭਰਾ ਨੇ ਵੱਡੇ ਪਿਆਰ, ਅਮਰਤ ਲਵਲਾਨ ਤੇ ਇੰਦਰਜੀਤ ਸਿੰਘਾਪੁਰ, ਗੁਰਪ੍ਰੀਤ ਲਵਲਾਨ ਤੇ ਚਮਕੌਰ, ਜਿਨ੍ਹਾਂ ਨੇ ਕਹਿੰਦੇ ਵੱਡੀ ਰਾਸ਼ੀ ਅੱਜ ਦਾ ਟੀਮਾਂ ਲਈ ਦਿੱਤੀ।
ਸਿੰਘ ਸਿੰਗਾਪੁਰ ਦੇ ਵਿੱਚ ਰਹਿੰਦਾ, ਜਿੱਥੇ ਸਾਡੇ ਸਾਰਜੀ ਵੀਰ ਨਹੀਂ ਰਹਿੰਦੇ ਆ, ਢੋਲਣ ਪਿੰਡ ਦਾ ਮਾਨ ਨੇ। ਔਰ ਕਹਿੰਦੇ ਟੱਲੋ ਢੋਲਣ ਦੇ ਨਾਲ ਜਿਹੜੀ ਯਾਰੀ ਹੈ, ਇਧਰਲੀ ਸਾਈਡ ਦੇਖਾਂਗੇ ਪੈਂਦੀ ਹੋਈ ਰੇਡ ਘੋੜੇ ਦੀ ਤੇ ਪੁਆਇੰਟ ਜਿਹੜਾ ਘੋੜੇ ਨੇ ਜੋੜ ਦਿੱਤਾ।
ਵੱਡਾ ਮਾਨ ਸਨਮਾਨ ਜਿਹੜਾ ਉਹਨਾਂ ਵੱਲੋਂ ਆਇਆ। ਲਾ ਗੁੱਟਾ ਭੰਗੋਈ ਵਾਲਾ ਕਬੱਡੀ ਕਬੱਡੀ ਕਰਦਾ ਕਿਹਨੂੰ ਵਧਿਆ ਹੋਇਆ। ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਦੇਖਾਂਗੇ ਕਿਹੜੇ ਮੱਲ ਨੇ ਬੱਲੇ ਬੱਲੇ ਕਰਵਾਉਣੀ ਹੈ, ਕਿੰਨੇ ਜੱਫਾ ਚੋਟੀ ਦਾ ਲਾਉਣਾ ਹੈ। ਇਧਰ ਗੋਪੀ ਕੈਨੇਡਾ ਨੇ ਵੱਡਾ ਮਾਨ ਬਖਸ਼ ਦਿੱਤਾ। ਆਹ ਜਲੰਧਰ ਵਾਲਾ ਤੇ ਗੁਰਦਾਸਪੁਰੀਆ ਮਾਝਾ ਤੇ ਦਵਾਬਾ ਖੇਡਦਾ ਹੈ, ਮਾਝਾ ਤੇ ਦਵਾਬਾ।
ਕਰਦੇ ਆ ਗੋਪੀ ਕੈਨੇਡਾ ਤੋਂ ਤੇ ਅਮਰਤ ਲਵਲਾਨ, ਉਹਨਾਂ ਦੇ ਫਾਦਰ ਸਾਹਿਬ ਵੱਡਾ ਪਿਆਰ ਪੈਦਾ ਕਰਦੇ, ਬਹੁਤ ਧੰਨਵਾਦ ਹੈ। ਥੋੜਾ ਥੋੜਾ ਪਿੱਛੇ ਹੋ ਜਾਈਏ ਭਰਾ ਬਣ ਕੇ, ਥੋੜਾ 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 ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ। ਆਹ ਬੱਲੇ ਬੱਲੇ, ਆਹ ਬੱਲੇ, ਦੁਨੀਆ ਦਾ ਵੱਡਾ ਮਾਲਕ ਕਬੱਡੀ ਪਾ ਰਿਹਾ। ਮਾਨ ਸਨਮਾਨ ਵਿੱਚ ਗੱਡੀਆਂ, ਮਾਨ ਸਨਮਾਨ ਵਿੱਚ ਕਹਿੰਦੇ ਟਰੈਕਟਰ, ਮੋਟਰਸਾਈਕਲ। ਆਹ ਦਾ ਵੀ ਕਹਿੰਦੇ ਬੜਾ ਕਸੂਤਾ ਜਿਹਾ ਦਾ ਆਹ ਮੇਰੇ ਮਿੱਤਰੋ ਸੋਨੂ ਇਹ ਪਤੰਦਰ ਨੇ ਐ ਨੂਰ ਲਿਆ ਜਿਵੇਂ
ਸਿੱਧੜ ਕਲਾਂ ਵਾਲਾ ਕਮਾਲ ਕਰ ਗਿਆ ਹੈ। ਸਰਦਾਰ ਰਾਮ ਸਿੰਘ ਜੀ ਸਰਪੰਚ ਮਲਕੀਤ ਵੀਰ ਦਾ ਧੰਨਵਾਦ ਹੈ। ਇੱਕ ਹੁਣ ਮੰਨਾ ਜੱਫਾ ਲਾਵੇਗਾ ਤੇ ਸੁਖਚੈਨ ਸ਼ਾਹ ਕਹਿੰਦਾ 1000 ਮੇਰੇ ਵੱਲੋਂ ਕਰ ਦੇਵੋ ਤੇ 1000 ਗੋਪੀ ਕੈਨੇਡਾ ਨੇ ਲਾਇਆ।
2000 ਮੇਰੇ ਮਿੱਤਰੋ ਅੱਗੋਂ ਕੋਠੀ ਦਾ ਜੱਗਾ ਫੇਰ ਲਾ ਗਿਆ ਤੀਜਾ, ਲੱਗਦਾ ਲਾ ਗਿਆ ਤੀਜਾ, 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 ਤੀਜਾ।
ਬਾਬਾ ਰੋਲ ਸਿੰਘ ਜੀ ਲਿਆਈਏ ਆਪਾਂ 1100।
ਬਣਾ ਦੇ ਮੇਲਾ ਫਿਰ ਕਹਿ ਜਗਦੇਵ ਕਲਾਂ ਵਾਲੇ ਲੋਧੀ ਨੂੰ। ਸਰਹਾਲੀ ਵਾਲਾ ਕਹਿੰਦੇ ਨੌਜਵਾਨ ਗੱਭਰੂ ਅਰਸ਼ ਤੇ ਨਾਲ ਗੱਲਾਂ ਹਰਮਨ ਦੀਆਂ। ਆਓ ਸਾਹਮਣੇ ਚਾਰ ਨੇ ਤੇ ਗੋਡਾ ਭਮੋਈ ਵਾਲਾ ਕਬੱਡੀ ਪਾ ਰਿਹਾ। ਆਹ ਗੋਡਾ ਭਮੋਈ ਵਾਲਾ ਆਹ ਮਾਰਦਾ ਹਿੱਕ ਤੇ ਦੀਵਾ। ਇਹ ਜਗਦੇਵ ਕਲਾਂ ਲੋਧੀ ਹੈ, ਗੁੱਡਿਆ ਨਾਂ ਤੇ ਜਾਇਆ ਕਰ। ਵੀ ਮੈਨੂੰ ਗੇਲੇ ਨੇ ਫੜਨਾ, ਪਰ ਜਗਦੇਵ ਕਲਾਂ ਦਾ ਇਹ ਕੰਮ ਭਾਲਦਾ ਸੀਗਾ।
ਇਧਰ ਕਮਲ ਢੋਲਣ ਜੀ ਤੇ ਸਿਮਰਨ ਢੋਲਣ ਜੀ ਉਹ ਐਲਾਨ ਕਰਵਾਉਂਦੇ ਆ ਇੱਕ ਕਬੱਡੀ ਤੇ ਆਪਾਂ 500।
ਬਹੁਤ ਵੱਡੇ ਪਿਆਰ ਪੈਦਾ ਕਰਦੇ ਆ। ਬਲਕੀਤ ਨਾਲ ਵੀਰਾਂ ਨੂੰ ਕਹੋ ਜੇ ਥੋੜੀ ਜਿਹੀ ਗਰਾਊਂਡ ਚੋਂ ਗਿਣਤੀ ਪਿੱਛੇ ਨੂੰ ਹਟ ਜਾਓ ਤੇ ਬੜੀ ਮਿਹਰਬਾਨੀ ਹੈ। ਬਾਬਾ ਸੰਤ ਖਾਲਸਾ ਜੀ, ਢੋਲਣ ਪਿੰਡ ਬੜਾ ਪਿਆਰਾ ਪਿੰਡ ਹੈ, ਬਾਰਡਰ ਬੈਲਟ ਦਾ ਇਲਾਕਾ ਹੈ। ਇਸ ਇਲਾਕੇ ਨੇ ਖਿਡਾਰੀ ਬਹੁਤ ਵੱਡੇ ਪੈਦਾ ਕੀਤੇ ਹੈ। ਆਹ ਸਾਹਮਣੇ ਇਹਨਾਂ ਇਲਾਕਿਆਂ ਨੇ ਸੰਘਰਸ਼ ਕੀਤੇ ਹੈ। ਆਹ ਸਾਹਮਣੇ ਕਹਿੰਦੇ ਘੋੜੇ ਦੀ ਰੇਡ ਪੈ ਰਹੀ ਹੈ।
2000 ਦਾ ਜੱਫਾ ਜਿਹੜਾ ਲੱਗਣ ਜਾ ਰਿਹਾ ਸੀਗਾ, ਪਰ ਪੁਆਇੰਟ ਜਿਹੜਾ ਰੇਡਰ
ਦਾ ਕੀਤਾ। ਵੱਡੀਆਂ ਜ਼ਿੰਮੇਵਾਰੀਆਂ, ਗੁਰੂ ਘਰ ਦੇ ਵਿੱਚ ਸੇਵਾ ਵੀ ਵੱਡੀ ਹੈ। ਆ ਭਮੋਈ ਵਾਲਾ ਗੁਰਦਾਸਪੁਰੀਆ,
ਗੁਰਦਾਸਪੁਰੀਆ ਗੋਡਾ ਭਮੋਈ ਮੇਰੇ ਮਿੱਤਰੋ।
ਪਰ ਨੰਬਰ ਕਹਿੰਦੇ ਧਾਵੀ ਦਾ। ਭਾਈ ਨੱਥਾ ਸਿੰਘ ਜੀ ਦੇ ਪ੍ਰਧਾਨ ਨੇ, ਉਹਨਾਂ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਾਬਾ ਅਜੀਤ ਸਿੰਘ ਜੀ ਗੁਰੂ ਘਰ ਦੇ ਹੈੱਡ ਗ੍ਰੰਥੀ ਹੈ, ਉਹਨਾਂ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਤੇ ਇਧਰਲੀ ਸਾਈਡ ਦੇਖਾਂਗੇ, ਰਾਜੋ ਕੇ ਪਿੰਡ ਵਾਲਾ ਗੋਰਾ ਆ ਗਿਆ, ਜੱਗਿਆ ਹੋ ਤਗੜਾ ਵੀ ਨੌਜਵਾਨ ਹੈ। ਆਹ ਦੁਨੀਆ ਚਾਹੁੰਦੀ ਹੈ ਗੋਰੇ ਤੇ ਜੱਗੇ ਦੀ ਟੱਕਰ ਹੋਵੇ, ਪਰ ਮੰਨਾ ਵੀ ਤਿਆਰ ਫੇਰ। ਆਹ ਬੱਲੇ ਬੱਲੇ ਕੌਣ ਕਰਵਾਵੇਗਾ? ਪੁਆਇੰਟ ਜਿਹੜਾ ਗੋਰੇ ਨੇ ਜੋੜ ਦਿੱਤਾ। ਇਧਰ ਇੰਦਰਜੀਤ ਸਿੰਘ ਜੀ ਸਿੰਘਾਪੁਰ ਵਾਲੇ, ਚਮਕੌਰ ਲਿਵਲਾਨ, ਗੁਰਪ੍ਰੀਤ ਲਿਵਲਾਨ ਤੇ ਅੰਮ੍ਰਿਤਪਾਲ ਜੀ ਲਿਵਲਾਨ, ਵੱਡੀ ਸੇਵਾ ਹੈ ਲਾਈਵ ਦੀ।
ਲਿਵਨਾਰ ਮੈਂ ਕੱਢਵਾਂ ਧੰਨਵਾਦ ਹੈ ਸਾਡੇ ਸੱਜਣ ਸਿੰਘ ਸਪੇਨ ਤੋਂ ਤੇ ਬਲਵਿੰਦਰ ਸਿੰਘ ਸਪੇਨ ਤੋਂ, ਉਹਨਾਂ ਦੇ ਪਰਿਵਾਰਾਂ ਦਾ ਔਰ ਉਹਨਾਂ ਦੇ ਫਾਦਰ ਸਾਹਿਬ ਦਾ ਧੰਨਵਾਦ ਹੈ। ਸਾਬਾ ਕੀੜੀ ਅਫਗਾਨੇ ਵਾਲਾ, ਮੈਨੂੰ ਲੱਗਦਾ ਵੀ ਮੋਨੂ ਸਿੰਧੜ ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ। ਇਹ ਕਬੱਡੀ ਹੈ, ਖੁੱਚ ਪੱਟਣੀ ਤੇ ਬੜੀ ਔਖੀ ਹੁੰਦੀ ਲਾਉਣੀ ਧਾਕ ਮਿੱਤਰੋ, ਦਾ ਮਿਹਨਤਾਂ ਨਾਲ ਸਭ ਲੱਗਦੇ ਰਾਕ ਮਿੱਤਰੋ।
ਖਾ ਕੇ ਖੁਰਾਕ ਮਿੱਤਰੋ ਦਾ ਮਿਹਨਤੀ ਨੇ ਇਸ ਮੈਚ ਦੀਆਂ।
ਤੇ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਿਆ, ਇੱਕ ਵਾਰੀ ਖਿਡਾਰੀਆਂ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਉਧਰ ਗੋਪੀ ਕੈਨੇਡਾ ਦਾ ਜਸਕਰਨ ਢਿੱਲੋਂ ਜੀਆਰਡੀ ਟਰਾਂਸਪੋਰਟ, ਸ਼ੇਰਾ ਸਾਡਾ ਭਰਾ ਕਾਲੂ ਭਲਵਾਨ ਧਾਰੀਵਾਲ, ਐਨ ਸਿਰੇ ਦੀਆਂ ਟੀਮਾਂ ਲੈ ਕੇ ਪੁੱਜਿਆ। ਦਲੇਰਾ ਸੀਤਾ ਮੇਰੇ ਮਿੱਤਰੋ, ਬਾਜ ਮਿਲ ਜੇ ਮੰਗੇ ਦਵਾਲ ਉਹਨਾਂ ਦਾ ਚਹੇਤਾ ਇੱਥੇ ਰੱਖ।
ਵਾਹ ਵੀ
ਧੰਨਵਾਦ ਹੈ। ਥੋੜੇ ਸਮੇਂ ਦੇ ਬੜੀ ਵੱਡੀ ਜਿਹੜੀ ਪ੍ਰਾਪਤੀ ਹੈ, ਮਾਨ ਲੈ ਸੌ ਦੇ ਹਿੱਸੇ ਆਈ ਹੈ ਤੇ ਮਝੈਲ ਟੀਵੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਵਰਿੰਦਰ ਜੀਵਨ ਆ ਗਿਆ
ਕਰਕੇ ਚੰਬੇ ਵਾਲਾ ਕਬੱਡੀ ਪਾ ਰਿਹਾ। ਦੇਖਾਂਗੇ ਇਧਰਲੀ ਸਾਈਡ, ਆਓ ਨੌਜਵਾਨ ਜਗਦੇਵ ਕਲਾਂ ਦੀ ਧਰਤੀ ਲੋਧੀ ਕੋਸ਼ਿਸ਼ ਕਰਦਾ।
ਤੇ ਧੰਨਵਾਦ ਹੈ ਮੰਨੀ ਢਿੱਲੋਂ ਦਾ, ਭਰਾ ਸਾਡੇ ਦਾ ਡਾਕਟਰ ਸੁਖਵਿੰਦਰ ਜੀ ਹੈ।
ਜਰਨੈਲ ਸਿੰਘ ਜੀ ਕੈਨੇਡਾ ਤੇ ਸਿਮਰਨਜੀਤ ਸਿੰਘ ਜੀ ਇੰਗਲੈਂਡ ਯੂਕੇ ਤੋਂ ਵੱਡਾ ਮਾਨ ਸਨਮਾਨ।
ਢੋਲਣ ਵਾਲੇ ਦਾ ਜੱਫਾ ਮੇਰੇ ਮਿੱਤਰੋ, ਫਿਰ ਹਜ਼ਾਰਾਂ ਵਿੱਚ ਹੋ ਜਾਣਾ। ਉਹ 2000 3000 ਪਹਿਲਾਂ ਲੱਗਾ ਹੋਇਆ। ਏ ਮੰਨਿਆ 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 ਲੈ ਔਰ ਪਿਆਰ ਸਦਕੇ ਯਾਰੀ ਕਰਕੇ ਨਾਲ ਤਰਸੇਮ ਵਪਾਰੀ ਹੈ। ਭਰਾ ਨੇ ਸੱਦਾ ਲਾਇਆ ਵੀ ਪਿੰਡ ਮੇਲਾ ਹੈ, ਤੇ ਮੈਂ ਕਿਹਾ ਵੀ ਜਦੋਂ ਯਾਰ ਬੁਲਾਵੇ, ਭਰਾ ਬੁਲਾਵੇ, ਵੀਰ ਬੁਲਾਵੇ, ਪੁੱਜਾਂਗੇ ਜ਼ਰੂਰ। ਮੇਲੇ ਬਹੁਤ ਨੇ ਅੱਜ ਮਾਝੇ ਦੀ ਧਰਤੀ ਤੇ। ਮੇਲਾ ਕਾਲੇ ਪਛਾਲੇ ਵੀ ਤਗੜਾ ਹੈ, ਮੇਲਾ ਪਨਗੋਟੇ ਵੀ ਤਗੜਾ ਹੈ ਤੇ ਮੇਲਾ ਕਟੋਰੇ ਪਿੰਡ ਵੀ ਤਗੜਾ ਹੈ ਤੇ ਮੇਲਾ ਅੱਜ ਢਿੱਲੋਂ ਸਾਹਿਬ ਇੱਥੇ ਵੀ ਬਹੁਤ ਤਗੜਾ ਹੈ। ਮੈਚ ਸਮਾਪਤ ਹੈ।
ਬਾਬਾ ਸੰਤ ਖਾਲਸਾ ਜੀ ਦੀ ਕਿਰਪਾ ਦੇ ਨਾਲ ਮੈਚ ਜਿਹੜਾ ਬੜਾ ਸੋਹਣਾ ਹੋ ਗਿਆ ਹੈ। ਸਰਬੱਤ ਦੇ ਭਲੇ ਦੇ ਲਈ ਆਪਾਂ ਚੜ੍ਹਦੀ ਕਲਾ ਦਾ ਜੈਕਾਰਾ ਲਾਉਣੇ ਹੈ। ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਜਿਹੜਾ ਜੈਕਾਰੇ ਵਿੱਚ ਦੇਣਾ ਹੈ। ਦੇਖੋ ਬਾਬਾ ਜੀ ਨੇ ਕਿੱਡੀ ਕਿਰਪਾ ਕੀਤੀ ਹੈ। ਬਾਬਾ ਸੰਤ ਖਾਲਸਾ ਜੀ ਪੂਰਨ ਬ੍ਰਹਮ ਗਿਆਨੀ ਨੇ, ਉਹਨਾਂ ਨੇ ਮੈਚ ਦਾ ਸਮਾਂ ਦਿੱਤਾ ਹੈ।
ਉਧਰ ਕਲੱਬ ਤੇ ਮੰਨਾ ਢੋਲਣ ਭਰਾ ਸਾਡਾ, ਜਿਨ੍ਹਾਂ ਦੀ ਸਾਂਝੇ ਤੌਰ ਤੇ ਟੀਮ ਬਣੀ ਹੈ। 39 ਨੰਬਰ ਹੈ, 39.5 ਤੇ ਬਾਬਾ ਭਿਆਣਾ ਸਾਹਿਬ ਕਬੱਡੀ ਕਲੱਬ ਕਾਲੂ ਧਾਰੀਵਾਲ ਦੀ ਟੀਮ ਦੇ ਨੰਬਰ ਹੈ ਉਹਨੇ 35। ਕੁੱਲ ਮਿਲਾ ਕੇ 4 ਨੰਬਰਾਂ ਦੇ ਫਰਕ ਨਾਲ ਸੁਰ ਸਿੰਘ ਜੇਤੂ ਰਹੀ ਹੈ। ਹੁਣ ਆਪਾਂ
ਦੋ ਜੱਫਿਆਂ ਦਾ ਜਿਹੜਾ ਉਲਟ ਫੇਰ ਆਇਆ। ਇਧਰ 500 ਰੁਪਿਆ ਸ਼ੇਰਾ ਵੀ ਲੈ ਜਾਵੇ, ਮੇਰੀ ਬੇਨਤੀ ਹੈ।
ਢਿੱਲੋਂ ਕਰਾਂਗੇ ਆਪਾਂ ਇਸ ਨੌਜਵਾਨ ਦੀ ਕਲਮ ਆਉਣ ਵਾਲੇ ਟਾਈਮ ਦੇ ਵਿੱਚ ਦੱਸੂਗੀ ਵੀ ਕਿਹੜੇ ਸ਼ਬਦਾਂ ਨਾਲ ਜਿਹੜੇ ਕਬੱਡੀ ਵਾਲੇ ਸਮੇਂ ਦੇ ਵਿੱਚ ਗੀਤਾਂ ਵਿੱਚ ਤੂੰ ਹੋਰ ਬੁਲੰਦੀਆਂ ਨੂੰ ਛੂਵੇ, ਤੇਰੀ ਕਲਮ ਨੂੰ ਮਾਲਕ ਹੋਰ ਬਲ ਦੇਵੇ ਤੇ ਆਪਣੀ ਕਲਮ ਕਰਕੇ ਤੂੰ ਢੋਲਣ ਢੋਲਣ ਦੁਨੀਆ ਵਿੱਚ ਕਰਵਾਵੇ। ਇੱਥੇ ਦਾ ਪਿਆਰ ਹੈ ਹੀ ਹੈ। ਲਹਿੰਦੇ ਪੰਜਾਬ ਵਾਲਿਆਂ ਨੂੰ ਜਦੋਂ ਗੱਲ ਕਰੀਦੀ ਹੈ, ਉਹ ਕਹਿੰਦੇ ਯਾਰ ਸਾਡਾ ਢਿੱਲੋਂ ਢੋਲਣ ਬੜਾ ਪਿਆਰਾ ਮਿੱਤਰ ਹੈ। ਤੇ ਤਰਸੇਮ ਵਪਾਰੀ ਦੀ ਸੱਜੀ ਬਾਂਹ ਬਾਬਾ ਚੰਨ ਸਿੰਘ ਜੀ ਰਾਜੋਕੇ ਔਰ
ਧੀ ਪੁੱਤ ਪਿਆਰੇ ਦੀ ਤੇ ਬਾਪੂ ਹੁੰਦਿਆਂ ਲੋੜ ਨਹੀਂ ਪੈਂਦੀ ਕਿਸੇ ਸਹਾਰੇ ਦੀ, ਬਾਪੂ ਹੁੰਦਿਆਂ ਲੋੜ ਨਹੀਂ ਪੈਂਦੀ ਕਿਸੇ ਸਹਾਰੇ ਦੀ। ਇਧਰ ਧਾਰੀ।